ਐਮਐਲਏ ਬਣ ਕੇ ਫਿਰ ਜਿਹੜਾ ਪੰਜਾਬ ਦੀ ਅਸੈਂਬਲੀ 'ਚ ਜਾਣਗੇ ਔਰ ਲੋਕ ਉਹਨਾਂ ਦੇ ਆਪਣੇ ਉਹਨਾਂ ਦੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਜੇ ਗੁਟਕੇ ਦੀ ਸਹੁੰ ਖਾਧੀ ਤੇ ਅੱਜ ਆਪਣੇ ਘਰ ਦੇ ਵਿੱਚ ਬੈਠਾ, ਕਿਉਂਕਿ ਉਹਨੇ ਝੂਠ ਮਾਰਿਆ। ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹਨਾਂ ਨੂੰ ਮੌਕਾ ਮਿਲਿਆ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਜਿਮਨੀ ਚੋਣਾਂ ਦੀ ਜੇ ਗੱਲ ਕਰੀਏ ਤਾਂ ਜ਼ਮੀਨ ਤੇ ਜਿੰਨੇ ਵੱਡੇ ਵੱਡੇ ਲੀਡਰਸ ਨੇ, ਸਾਰੇ ਉਤਰ ਆਏ ਨੇ, ਕਿਉਂਕਿ ਐਡੀ ਚੋਟੀ ਦਾ ਜ਼ੋਰ ਤਮਾਮ ਪਾਰਟੀਆਂ ਲਗਾ ਰਹੀ ਹੈ ਤੇ ਪੰਜਾਬ ਦੇ ਵਿੱਚ ਇਹਨੂੰ ਇਹ ਕੰਸੀਡਰ ਕੀਤਾ ਜਾ ਰਿਹਾ ਕਿ ਇਹ 27 ਦਾ ਰਿਜ਼ਲਟ ਡਿਕਲੇਅਰ ਕਰੇਗਾ। ਆਪਾਂ ਕਹਿ ਸਕਦੇ ਹਾਂ ਕਿ ਇਹ ਸੈਮੀਫਾਈਨਲ ਨਹੀਂ, ਫਾਈਨਲ ਦੀ ਤਿਆਰੀ ਹੈ।
ਦੇਖੋ ਜੀ, ਫਾਈਨਲ ਤਾਂ ਕਿਉਂਕਿ ਇਸ 1.5 ਸਾਲ ਦੇ ਬਾਅਦ ਜੋ 27 ਦਾ ਜਨਰਲ ਇਲੈਕਸ਼ਨ ਆਉਣਾ ਹੈ ਔਰ ਇਸ ਕਰਕੇ ਕੁਦਰਤੀ ਤੌਰ ਤੇ ਇਹਨੂੰ ਅਸੀਂ ਸੈਮੀ ਫਾਈਨਲ ਕਹਿ ਸਕਦੇ ਹਾਂ, ਕਿਉਂਕਿ ਜੋ ਇਸ ਜਿਹੜੇ ਇਲੈਕਸ਼ਨ ਦਾ ਰਿਜ਼ਲਟ ਆਏਗਾ, ਉਹ ਕੁਦਰਤੀ ਤੌਰ ਤੇ ਜਿਹੜਾ 27 ਦਾ ਇਲੈਕਸ਼ਨ ਹੋਏਗਾ, ਉਹਨੂੰ ਪ੍ਰਭਾਵਿਤ ਕਰੇਗਾ। ਔਰ ਸਾਨੂੰ ਇਹ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾ ਰਹੀ ਤੇ ਲੋਕਾਂ ਦੇ ਵਿੱਚ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਪਿਆਰ ਮਿਲ ਰਿਹਾ, ਇਹ 19 ਤਰੀਕ ਨੂੰ ਕਾਂਗਰਸ ਪਾਰਟੀ ਦੇ ਲੋਕ ਜਿਹੜੇ ਹੱਕ ਦੇ ਵਿੱਚ ਜ਼ਿਆਦਾ ਫਤਵਾ ਦੇਣਗੇ ਔਰ ਜਦੋਂ 23 ਤਰੀਕ ਨੂੰ ਵੋਟਾਂ ਗਿਣੀਆਂ ਜਾਣਗੀਆਂ, ਕਾਂਗਰਸ ਪਾਰਟੀ ਦਾ ਸਾਡੇ ਅਸ਼ੂ ਐਮਐਲਏ ਬਣ ਕੇ ਫਿਰ ਜਿਹੜਾ ਪੰਜਾਬ ਦੀ ਅਸੈਂਬਲੀ 'ਚ ਜਾਣਗੇ।
ਅੱਛਾ, ਇੱਕ ਚੀਜ਼ ਇਹ ਵੀ ਹੈ ਨਾ ਕਿ ਸੋਹਾਂ ਖਾਣ ਵਾਲੀ, ਖਾ ਕੇ ਮੁਕਰਨ ਵਾਲੀ ਸਰਕਾਰ ਇੱਕ ਪਾਸੇ, ਦੂਜੇ ਪਾਸੇ ਉਹ ਵੀ ਤਾਂ ਨੇ ਜੋ ਕਿ ਕਾਸੋ ਆਪਰੇਸ਼ਨ ਕਰਕੇ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਦੇ ਪਏ ਨੇ।
ਦੇਖੋ ਜੀ, ਚਾਰ ਮੇਨ ਪਾਰਟੀਆਂ ਜਿਹੜੀਆਂ ਚੋਣ ਮੈਦਾਨ ਦੇ ਵਿੱਚ ਨੇ। ਅਕਾਲੀ ਦਲ ਦੀ ਜੇ ਅਸੀਂ ਗੱਲ ਕਰੀਏ, ਕਿਉਂਕਿ ਅਕਾਲੀ ਦਲ ਇੰਨਾ ਕੁ ਬਦਨਾਮ ਹੋ ਗਿਆ ਹੈ ਔਰ ਅਕਾਲੀ ਦਲ ਦੀ ਇੰਨੀ ਜਿਹੜੀ ਪਾਟੋ ਧੜੀ ਹੈ ਕਿ ਜਿਹੜੀ ਸਾਰੇ ਜੱਗ ਜ਼ਾਹਰ ਹੈ ਔਰ ਲੋਕ ਉਹਨਾਂ ਦੇ ਆਪਣੇ ਉਹਨਾਂ ਦੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਤੇ ਜੇ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਠੀਕ ਹੈ ਕਿ ਜਦੋਂ ਅੱਜ ਤੋਂ ਇੱਕ ਸਾਲ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਔਰ ਉਸ ਵੇਲੇ ਇੱਥੋਂ ਜਿਹੜੀ ਉਹ ਇੱਕ ਨੰਬਰ ਦੀ ਸਾਰਿਆਂ ਤੋਂ ਅੱਗੇ ਉਹਨੇ ਲੀਡ ਕੀਤੀ, ਪਰ ਪੰਜਾਬ ਦੇ ਲੋਕ ਜਿਹੜੇ ਬੀਜੇਪੀ ਤੇ ਵਿਸ਼ਵਾਸ ਨਹੀਂ ਕਰਦੇ ਔਰ ਨਾ ਵਿਸ਼ਵਾਸ ਕਰਨ ਨੂੰ ਤਿਆਰ ਨੇ ਉਸ ਵੇਲੇ।
ਨਹੀਂ, ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ।
ਕੈਪਟਨ ਅਮਰਿੰਦਰ ਸਿੰਘ ਨੇ ਜੇ ਗੁਟਕੇ ਦੀ ਸਹੁੰ ਖਾਧੀ ਤੇ ਅੱਜ ਆਪਣੇ ਘਰ ਦੇ ਵਿੱਚ ਬੈਠਾ, ਕਿਉਂਕਿ ਉਹਨੇ ਝੂਠ ਮਾਰਿਆ ਔਰ ਜੇ ਲੋਕਾਂ ਦੇ ਨਾਲ ਝੂਠ ਮਾਰਿਆ ਤੇ ਕੈਪਟਨ ਅਮਰਿੰਦਰ ਸਿੰਘ ਅੱਜ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਪਾਰਟੀ ਵੀ ਛੱਡਣੀ ਪਈ, ਕਿਉਂਕਿ ਲੋਕਾਂ ਦੇ ਨਾਲ ਝੂਠ ਮਾਰ ਕੇ ਵੋਟ ਲੈ ਲੈਣੀ, ਵੋਟ ਇੱਕ ਵਾਰੀ ਮਿਲ ਜਾਂਦੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਵੋਟ ਲਈ ਹੈ, ਪਰ ਇਹ ਜ਼ਿਆਦਾ ਦੇਰ ਜਿਹੜੀਆਂ ਗੱਲਾਂ ਚੱਲਦੀਆਂ ਨਹੀਂ ਔਰ ਉਹਦੇ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਭੁਗਤਣਾ ਪਿਆ ਔਰ ਕਾਂਗਰਸ ਦਾ ਵੀ byelection ਦੇ ਵਿੱਚ ਜਿਹੜਾ ਮੈਕਸੀਮਮ ਨੁਕਸਾਨ ਹੋਇਆ।
ਪੋਸ਼ ਇਲਾਕਾ ਹੈ ਵੈਸਟ। ਵੈਸਟ ਦੇ ਵਿੱਚ ਵਿਕਾਸ ਆਮ ਆਦਮੀ ਪਾਰਟੀ ਨੇ ਇੰਨਾ ਕੀਤਾ ਵਾ ਕਿ ਉਹ ਦਿਖਦਾ ਪਿਆ ਜੋ ਕਹਿ ਰਹੇ ਨੇ, ਚਾਹੇ ਏਅਰਪੋਰਟ ਦੀ ਗੱਲ ਕਰ ਲਈਏ, ਚਾਹੇ ਰੇਲਵੇ ਸਟੇਸ਼ਨ ਦੀ, ਤੇ ਉਹਨੂੰ ਕਿਵੇਂ ਦੇਖ ਰਹੇ ਹੋ ਫਿਰ?
ਦੇਖੋ ਜੀ, ਏਅਰਪੋਰਟ ਤਾਂ ਜਦੋਂ ਕਾਂਗਰਸ ਪਾਰਟੀ ਦੀ ਗਵਰਨਮੈਂਟ ਸੀ ਔਰ ਮੈਨੂੰ ਅਜੇ ਯਾਦ ਹੈ ਕਿ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸਨ, ਔਰ ਉਸ ਤੋਂ ਪਹਿਲਾਂ ਵੀ ਇਹ ਸਰਦਾਰ ਬੇਅੰਤ ਸਿੰਘ ਵੇਲੇ ਦੀ ਅਸੀਂ ਗੱਲ ਲੈ ਲਿਆ, ਉਸ ਵੇਲੇ ਅਸੀਂ ਆਪਣੀ ਸ਼ੁਰੂਆਤ ਕੀਤੀ ਸੀ। ਉਹ ਠੀਕ ਹੈ ਕਿ ਜਿਹੜੀ ਇਨੈਗੋਰੇਸ਼ਨ ਉਹਦੇ ਵਿੱਚ ਆਏ, ਇਹਨਾਂ ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹਨਾਂ ਨੂੰ ਮੌਕਾ ਮਿਲਿਆ, ਪਰ ਉਹਦੇ 'ਚ ਬੜੀ ਵੱਡੀ ਕੰਟਰੀਬਿਊਸ਼ਨ ਇਹਨਾਂ ਸਾਰੀਆਂ ਗੱਲਾਂ, ਜਿੰਨੀਆਂ ਇੰਸਟੀਟਿਊਸ਼ਨਾਂ ਨੇ, ਜਿੰਨੇ ਏਅਰਪੋਰਟ ਬਣੇ ਨੇ, ਜਿੰਨੀ ludhiana ਜਿਹੜੀ ਸਾਡੀ ਇੰਡਸਟਰੀ, ਕਿਉਂਕਿ ਜਦੋਂ ਕਾਂਗਰਸ ਪਾਰਟੀ ਦਾ ਰਾਜ ਰਿਹਾ ਤੇ ਕਾਂਗਰਸ ਦੇ ਰਾਜ ਦੇ ਵਿੱਚ ਹਮੇਸ਼ਾ ਜਿਹੜੀ ਲੁਧਿਆਣੇ ਦੀ ਇੰਡਸਟਰੀ ਇਹਨੇ ਤਰੱਕੀ ਕੀਤੀ ਔਰ ਵਧੀ ਹੈ ਔਰ ਲੋਕਾਂ ਨੂੰ ਫਾਇਦਾ ਮਿਲਿਆ। ਤੇ ਜਦੋਂ ਦਾ ਇਹਨਾਂ ਦਾ ਰਾਜ ਆਇਆ, ਕਿਉਂਕਿ ਸਭ ਤੋਂ ਜਿਹੜੀ ਬੇਸਿਕ ਚੀਜ਼ ਹੈ ਲਾਅ ਐਂਡ ਆਰਡਰ ਹੈ। ਜੇ ਲਾਅ ਐਂਡ ਆਰਡਰ ਹੀ ਨਹੀਂ ਤਾਂ ਬਾਕੀ ਸਾਰੀਆਂ ਗੱਲਾਂ ਫੇਲ ਹੋ ਜਾਂਦੀਆਂ ਨੇ। ਅੱਜ ਜਿਹੜੀ ਕੋਈ ਵੀ ਵਪਾਰੀ ਉਹ ਆਪਣੇ ਆਪ ਨੂੰ ਚਾਹੇ ਆਪਣੀ ਇੰਡਸਟਰੀ ਦੇ ਵਿੱਚ ਬੈਠਾ, ਚਾਹੇ ਆਪਣੇ ਘਰ ਦੇ ਵਿੱਚ ਬੈਠਾ, ਉਹ ਆਪਣੇ ਆਪ ਨੂੰ ਜਿਹੜਾ ਉਹ ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਸੁਰੱਖਿਅਤ ਹਾਂ। ਲੋਕਾਂ ਨੂੰ ਆਪਣੀ ਜਾਨ ਔਰ ਮਾਲ ਦੀ ਪਈ ਵੀ, ਹਾਲਾਤ ਐਸੇ ਪੰਜਾਬ ਦੇ ਬਣ ਗਏ ਨੇ।
ਲੇਕਿਨ ਇਹ ਉਹ ਸਰਕਾਰ ਹੈ ਇੰਨੀ ਇਮਾਨਦਾਰ ਜੋ ਕਰਪਸ਼ਨ ਫ੍ਰੀ ਕਹਿੰਦੇ ਸੀ ਤੇ ਕਰਪਸ਼ਨ ਖਿਲਾਫ ਜ਼ੀਰੋ ਟੋਲਰੈਂਸ ਹੈ। ਆਪਣੇ ਹੀ ਐਮਐਲਏ ਵਗੈਰਾ ਤਾਂ ਬਾਹਰ ਕੱਢਦੇ ਪਏ ਨੇ, ਉਹਨਾਂ ਖਿਲਾਫ ਹੀ ਕਾਰਵਾਈਆਂ ਕਰ ਰਹੇ, ਤੇ ਫਿਰ ਉਹਨਾਂ ਦੀ ਇਮਾਨਦਾਰੀ ਕਿੱਥੇ ਦੇਖ?
ਦੇਖੋ ਜੀ, ਗਵਰਨਮੈਂਟ ਨੇ ਤਾਂ ਲੋਕਾਂ ਦੇ ਨਾਲ ਐਡਾ ਵੱਡਾ ਫਰਾਡ ਕੀਤਾ ਹੈ, ਕਿਉਂਕਿ ਲੋਕਾਂ ਨੇ ਵੋਟ ਪਾਤੀ ਕਿ ਸ਼ਾਇਦ ਇਹ ਸਾਨੂੰ ਜਿਹੜਾ ਤੀਜਾ ਬਦਲ ਇਹ ਚੰਗਾ ਲਿਆਏਗਾ, ਪਰ ਜਿੰਨੀ ਜ਼ਿਆਦਾ ਕਰਪਸ਼ਨ ਜਿੰਨੀ, ਕਿਉਂਕਿ ਪੰਜਾਬ ਦੇ ਜੇ ਅਸੀਂ ਨਸ਼ੇ ਦੀ ਗੱਲ ਕਰੀਏ ਤੇ ਪੰਜਾਬ ਦਾ ਨਸ਼ਾ ਵੀ ਅੱਗੇ ਨਾਲੋਂ ਜਿਹੜਾ ਉਹ ਡਬਲ ਹੋ ਗਿਆ। ਲੋਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਔਰ ਸਕੂਲਾਂ ਦੇ ਜਿਹੜੀ 10ਵੀਂ ਦੇ 5ਵੀਂ ਦੇ ਸਕੂਲਾਂ ਤੱਕ ਜਿਹੜੇ ਨਸ਼ੇ ਦੀ ਉਹਨਾਂ ਨੂੰ ਬੱਚਿਆਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਟਰੈਕਟ ਕਰਨ ਦੇ ਵਾਸਤੇ, ਪੰਜਾਬ ਦਾ ਮੈਕਸੀਮਮ ਨੁਕਸਾਨ ਹੋਇਆ। ਔਰ ਇਹਨਾਂ ਨੇ ਕਿਉਂਕਿ ਪੰਜਾਬ ਦੇ ਨਾਲ ਵਾਅਦਾ ਖਿਲਾਫੀ ਇਹਨਾਂ ਲੋਕਾਂ ਨੇ ਕੀਤੀ ਹੈ। ਪੰਜਾਬ ਦੇ ਲੋਕ ਤਤਪਰ ਬੈਠੇ ਨੇ। ਆ ਇਲੈਕਸ਼ਨ ਦੇ ਵਿੱਚ ਹੀ ਦੇਖਿਆ ਜੇ ਇੱਕ ਬੜਾ ਵੱਡਾ ਸਿਗਨਲ ਆਏਗਾ ਔਰ ਜਦੋਂ 27 ਦਾ ਇਲੈਕਸ਼ਨ ਹੋਏਗਾ, ਇਹਨਾਂ ਨੂੰ ਲੋਕ ਜਿਹੜੀ ਜਿਸ ਤਰੀਕੇ ਦੇ ਨਾਲ ਇਹ ਇਹਨਾਂ ਨੇ ਕੰਮ ਕੀਤੇ ਨੇ, ਲੋਕ ਇਹਨਾਂ ਨੂੰ ਬਿਲਕੁਲ ਮੂੰਹ ਲਾਉਣ ਨੂੰ ਤਿਆਰ ਨਹੀਂ। ਔਰ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਲੋਕ ਕਾਂਗਰਸ ਵੱਲ ਦੇਖਣਾ ਚਾਹੁੰਦੇ ਨੇ ਔਰ ਕਾਂਗਰਸ ਪਾਰਟੀ ਦਾ ਜਿਹੜਾ ਰਾਜ ਆਏਗਾ।
ਨਹੀਂ, ਪੰਜਾਬ ਦੇ ਵਿੱਚ ਤਾਂ ਕਾਂਗਰਸ ਦੀ ਪਕੜ ਜੇ ਆਪਾਂ ਕਹਿ ਲਈਏ ਕਿ ਤੁਸੀਂ ਐਡੀ ਚੋਟੀ ਦਾ ਜ਼ੋਰ ਲਾ ਰਹੇ ਹੋ, ਲੇਕਿਨ ਕਿਤੇ ਨਾ ਕਿਤੇ ਕੇਂਦਰ ਦੇ ਵਿੱਚ ਜੇ ਗੱਲ ਕਰੀਏ ਤਾਂ ਫਿਰ ਕਿਸ ਤਰ੍ਹਾਂ ਰੁਝਾਨ ਹੈ? ਕਿਉਂਕਿ ਇੱਕ ਇਹ ਵੀ ਚੀਜ਼ ਹੈ ਨਾ ਕਿ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਜੀ ਸੁੱਤੇ ਹੋਏ ਨਜ਼ਰ ਆਉਂਦੇ ਨੇ ਜਾਂ ਫਿਰ ਉਹਨਾਂ ਦਾ ਇੰਟਰਸਟ ਕਈ ਵਾਰ ਨਹੀਂ ਦਿੰਦਾ, ਤੇ ਫਿਰ ਕਿਵੇਂ ਦੇਖ ਰਹੇ ਹੋ ਉਹਨਾਂ ਦਾ?
ਨਹੀਂ, ਐਸੀ ਕੋਈ ਗੱਲ ਨਹੀਂ, ਕਿਉਂਕਿ ਰਾਹੁਲ ਗਾਂਧੀ ਦੀ ਅਗਵਾਈ ਦੇ ਥੱਲੇ ਪਿਛਲੀ ਵਾਰੀ ਸਾਡੇ 42 ਐਮਪੀ ਸਨ ਔਰ ਇਸ ਵਾਰੇ ਸਾਡੇ ਤਕਰੀਬਨ 100 ਐਮਪੀ ਨੇ। ਔਰ ਆਉਣ ਵਾਲਾ ਸਮਾਂ, ਕਿਉਂਕਿ ਜਦੋਂ ਕਿਤੇ ਦੁਨੀਆ ਦੇ ਵਿੱਚ, ਮੈਂ ਗੱਲ ਨਹੀਂ ਕਰ ਰਿਹਾ ਪੰਜਾਬ ਤੋਂ, ਜਿਹੜੀ ਦੇਸ਼ ਦੀ ਜਦੋਂ ਕਿਤੇ ਜਦੋਂ ਚੇਂਜ ਆਈ ਤਾਂ ਉਹ ਪੰਜਾਬ ਤੋਂ ਹਮੇਸ਼ਾ ਜਿਹੜੀ ਦਿਸ਼ਾ ਔਰ ਚੇਂਜ ਜਿਹੜੀ ਚਾਲੂ ਹੋਈ ਆ। ਜਦੋਂ 27 ਦਾ ਇਲੈਕਸ਼ਨ ਹੋਏਗਾ ਔਰ 27 ਤੋਂ ਬਾਅਦ ਜਦੋਂ ਪਾਰਲੀਮੈਂਟ ਦਾ 29 ਦੇ ਵਿੱਚ ਇਲੈਕਸ਼ਨ ਆਏਗਾ, ਇਹ 27 ਤੋਂ ਬਾਅਦ ਦੇਖਿਆ ਜੇ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਆਏਗਾ ਔਰ ਉਸ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਵੀ ਆਉਣ ਵਾਲਾ ਸਮਾਂ ਜਿਹੜਾ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਥੱਲੇ 29 ਦੇ ਵਿੱਚ ਗਵਰਨਮੈਂਟ ਬਣੇਗੀ, ਤਾਂ ਜੋ ਕਿ ਦੇਸ਼ ਨੂੰ ਜਿਹੜੀ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ ਔਰ ਜਿਸ ਤਰੀਕੇ ਨਾਲ ਦੇਸ਼ ਨੂੰ ਵੇਚਿਆ ਜਾ ਰਿਹਾ, ਦੇਸ਼ ਨੂੰ ਗਹਿਣੇ ਰੱਖਿਆ ਜਾ ਰਿਹਾ, ਦੇਸ਼ ਇੱਕ ਮਜ਼ਾਕ ਬਣ ਗਿਆ, ਇਹ ਸਾਰੀਆਂ ਗੱਲਾਂ ਤੋਂ ਜਿਹੜੀ ਨਿਜਾਤ ਦੇ ਕੇ ਦਿੱਲੀ ਦੇ ਵਿੱਚ ਵੀ ਜਿਹੜੀ ਉਹ ਕਾਂਗਰਸ ਦੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਿਹੜਾ ਉਹ ਮੀਲ ਪੱਥਰ ਸਾਬਤ ਹੋਏਗਾ ਜਿਹੜੀ ਅਗਲਾ ਪਾਰਲੀਮੈਂਟ ਦਾ ਇਲੈਕਸ਼ਨ ਹੋਏਗਾ।
ਜੀ, ਲੇਕਿਨ ਦੇਸ਼ ਦੀ ਦਿਸ਼ਾ ਤੇ ਦਸ਼ਾ ਬਦਲਣ ਦੀ ਗੱਲ ਤਾਂ ਅਕਾਲੀ ਦਲ ਵਾਲੇ ਵੀ ਕਰ ਰਹੇ ਨੇ, ਤੇ ਉਹ ਰਵਾਇਤੀ ਪਾਰਟੀਆਂ ਦਾ ਕਹਿੰਦੇ ਕਿ ਅਸੀਂ ਜਿੰਨਾ ਵਿਕਾਸ ਕਰਤਾ ਕਰਤਾ, ਉਸ ਤੋਂ ਬਾਅਦ ਇੱਕ ਇੱਟ ਵੀ ਨਹੀਂ ਲੱਗੀ ਹੈ, ਤੇ ਫਿਰ ਕਿਵੇਂ ਦੇਖਦੇ?
ਦੇਖੋ ਜੀ, ਉਹ ਤਾਂ ਉਹਨੂੰ ਗੱਲਾਂ ਜੋ ਮਰਜ਼ੀ ਕਰ ਲੈਣ, ਜਿਨ੍ਹਾਂ ਦੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦਾ ਹਾਲਾਤ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਨਸ਼ਾ ਆਇਆ, ਇਹ ਸਾਰਾ ਦੇ ਸਾਰਾ ਅਕਾਲੀ ਦਲ ਵਾਲਿਆਂ ਦੀ ਦੇਣ ਹੈ, ਕਿਉਂਕਿ ਅਕਾਲੀ ਦਲ ਦੇ ਰਾਜ ਤੋਂ ਪਹਿਲਾਂ ਕਦੇ ਪੰਜਾਬ ਦੇ ਲੋਕਾਂ ਨੇ ਕਦੇ ਕੋਈ ਸਮੈਕ ਦਾ ਨਾਂ ਨਹੀਂ ਸੁਣਿਆ ਸੀ ਕਦੇ ਉਹਨਾਂ ਲੋਕਾਂ ਨੂੰ।
ਘੁੰਮਣ ਸਾਹਿਬ ਤਾਂ ਇਹ ਵੀ ਕਹਿ ਰਹੇ ਸੀ ਕਿ ਕਿੰਨੇ ਟਾਈਮ ਤੱਕ ਉਹ ਬਾਹਰ ਨੇ ਸੱਤਾ ਤੋਂ ਅਕਾਲੀ ਦਲ ਵਾਲੇ, ਜੇ ਸਮੇਂ-ਸਮੇਂ ਦੀ ਸਰਕਾਰ ਕਿਉਂ ਨਹੀਂ ਕਰ ਪਾਈ ਫਿਰ?
ਪਰ ਗੱਲ ਇਹ ਮੈਡਮ, ਕਿਉਂਕਿ ਗੱਲ ਇਹ ਕੁਝ ਜਦੋਂ ਕਿਤੇ ਬੁਰਾਈ ਆ ਕੇ ਜਦੋਂ ਕਿਸੇ ਪ੍ਰਦੇਸ਼ ਦੇ ਵਿੱਚ ਜਾਂ ਕਿਸੇ ਇਲਾਕੇ ਦੇ ਵਿੱਚ ਵੜ ਜਾਏ ਤੇ ਉਹਨਾਂ ਗੱਲਾਂ ਨੂੰ ਕਰਨ ਲੱਗਿਆ ਸਮਾਂ ਲੱਗਦਾ।
ਤੇ ਫਿਰ ਸਮਾਂ ਜੇ ਲੱਗਦਾ ਤੇ ਫਿਰ ਆਮ ਆਦਮੀ ਪਾਰਟੀ ਨੂੰ ਕਿੰਨਾ ਸਮਾਂ ਹੋਇਆ ਜੇ ਤੰਜ ਕਸਣ ਲੱਗੇ?
ਕਿਉਂਕਿ ਨਹੀਂ, ਸਮਾਂ 3.5 ਸਾਲ ਇਹਨਾਂ ਲੋਕਾਂ ਨੂੰ ਹੋ ਗਏ ਨੇ। ਇਹ ਤਾਂ ਕਹਿੰਦੇ ਸੀ ਕਿ ਨਾ ਨਾ, ਸਾਨੂੰ 5 ਸਾਲ ਮੌਕਾ ਮਿਲਿਆ ਤੇ ਮੈਂ ਕਹਿ ਰਿਹਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਅੰਦਰ ਵੜਿਆ ਰਿਹਾ ਤੇ ਸਾਨੂੰ ਸਜ਼ਾ ਮਿਲੀ ਹੈ।
ਤੁਹਾਨੂੰ ਵੀ ਕਿੰਨਾ ਟਾਈਮ ਹੋ ਗਿਆ ਸੀ ਸਰ? ਜੀ ਜੀ
ਸਾਡੇ ਜੇ ਅੱਜ ਐਮਐਲਏ ਜਿਹੜੇ 17 18 ਪੰਜਾਬ ਦੇ ਵਿੱਚ ਟੋਟਲ ਨੇ, ਤੇ ਉਹ ਸਾਡੀ
ਜੀ ਜੇ ਕੈਪਟਨ ਸਾਹਿਬ ਮਤਲਬ ਐਕਟਿਵ ਹੁੰਦੇ ਤਾਂ ਲੱਗਦਾ ਹੈ ਕਿ ਕਾਸੋ ਆਪਰੇਸ਼ਨ ਪਹਿਲਾਂ ਹੀ ਚੱਲ ਜਾਂਦਾ।
ਬਿਲਕੁਲ ਉਹ ਕਿਉਂਕਿ ਕੁਦਰਤੀ ਗੱਲ ਹੈ, ਕਿਉਂਕਿ ਚੀਫ ਮਿਨਿਸਟਰ ਦੀ ਡਿਊਟੀ ਬਣਦੀ ਹੈ।
ਲੋਹਾ ਮੰਨਦੇ ਹੋ ਫਿਰ ਕਾਸੋ ਆਪਰੇਸ਼ਨ ਦਾ?
ਨਾ ਨਾ, ਕਿਉਂਕਿ ਮੈਂ ਨਹੀਂ ਮੰਨਦਾ, ਕਿਉਂਕਿ ਜੇ ਇਹਨਾਂ ਨੇ ਇਹ ਕੀਤਾ, ਪਰ ਇਹਨਾਂ ਨੂੰ ਉਹਦੇ ਵਿੱਚ ਕਿਉਂਕਿ ਸਾਰੀ ਇਹਨਾਂ ਦੀ ਜਿਹੜੀ ਕਿਸੇ ਦਾ ਘਰ ਢਾਹ ਰਹੇ ਹਾਂ ਅਸੀਂ, ਉਹ ਕਰ ਰਹੇ ਹਾਂ, ਪਰ ਜਾ ਕੇ ਜਦੋਂ ਜਾ ਕੇ ਗਰਾਊਂਡ 'ਤੇ ਦੇਖੋ ਤੇ ਉੱਥੇ ਕੁਝ ਹੋਰ ਗੱਲਾਂ ਨੇ, ਕਿਉਂਕਿ ਇਹ ਤਾਂ ਸਾਰੀ ਬਣਾਉਟੀ ਜਿਹੀ ਗੱਲਾਂ ਕਰ ਰਹੇ ਨੇ। ਪੰਜਾਬ ਦਾ ਨਸ਼ਾ ਓਨਾ ਚਿਰ ਖਤਮ ਨਹੀਂ ਹੋ ਸਕਦਾ ਜਿੰਨਾ ਚਿਰ ਪੰਜਾਬ ਦੇ ਜਿਹੜੇ ਰਵਾਇਤੀ ਨਸ਼ੇ ਨੇ, ਕਿਉਂਕਿ ਮੈਂ ਕੋਈ ਰਵਾਇਤੀ ਨਸ਼ਿਆਂ ਦਾ ਵਕੀਲ ਨਹੀਂ, ਪਰ ਮੈਂ ਗੱਲ ਕਰ ਰਿਹਾ ਕਿਉਂਕਿ ਵੱਡੇ ਨਸ਼ਿਆਂ ਤੋਂ ਛੋਟੇ ਨਸ਼ਿਆਂ ਲਿਆਉਣ ਦੇ ਵਾਸਤੇ ਇਹਨਾਂ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਦੇ ਇਲਾਜ ਵਾਸਤੇ ਵੀ ਸਾਨੂੰ ਇਲਾਜ ਕਰਨਾ ਪਏਗਾ ਤੇ ਲੋਕ ਲਹਿਰ ਵੀ ਬਣਾਉਣੀ ਪਏਗੀ। ਜਿੰਨਾ ਚਿਰ ਇਹ ਲੋਕ ਲਹਿਰ ਜਿਹੜੀ ਸਰਕਾਰ ਨਹੀਂ ਬਣਾਉਂਦੀ, ਓਨਾ ਚਿਰ ਪੰਜਾਬ ਦੇ ਨਸ਼ਿਆਂ ਤੋਂ ਜਿਹੜੀ ਨਿਜਾਤ ਨਹੀਂ ਮਿਲ ਸਕਦੀ।
ਦੇਖੋ, ਲੋਕ ਲਹਿਰ ਤਾਂ ਅਸੀਂ ਤਾਂ ਬਣਾਵਾਂਗੇ ਨਾ, ਕਿਉਂਕਿ ਪਹਿਲਾਂ ਦੇਖੋ ਤੁਸੀਂ ਸਮੇਂ-ਸਮੇਂ ਦੀ ਸਰਕਾਰਾਂ ਨੇ ਕਿਹਾ ਕਿ ਇੰਪਲੋਇਮੈਂਟ ਦੇਵਾਂਗੇ ਆਪਾਂ, ਨੌਜਵਾਨਾਂ ਬਾਰੇ ਸੋਚਾਂਗੇ, ਖੇਡਾਂ ਵੱਲ ਪ੍ਰੋਤਸਾਹਿਤ ਕਰਾਂਗੇ। ਉਹ ਸਿਰਫ ਔਰ ਸਿਰਫ ਅਕਾਲੀ ਟਾਈਮ ਤੱਕ ਹੀ ਹੋਇਆ, ਜੋ ਉਹਨਾਂ ਦੇ ਅਕੋਰਡਿੰਗ ਕਹਿਣ ਦੀ ਗੱਲ ਹੈ।
ਨਹੀਂ, ਕੋਈ ਐਸੀ ਗੱਲ ਨਹੀਂ ਮੈਡਮ, ਕਿਉਂਕਿ ਅਕਾਲੀ ਦਲ ਤਾਂ ਨਹੀਂ, ਇਹਨਾਂ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਕਿਉਂਕਿ ਅੱਜ ਤਾਂ ਰਾਜ ਗਏ ਨੂੰ ਵੀ 3.5 ਸਾਲ ਹੋ ਗਏ ਨੇ, ਉਸ ਵੇਲੇ ਬੱਚਿਆਂ ਦੇ ਵਾਸਤੇ ਕੀਤਾ ਗਿਆ, ਪਰ ਇਹਨਾਂ ਨੇ ਤਾਂ ਬੜੇ ਵੱਡੇ ਵੱਡੇ ਉਸ ਵੇਲੇ ਇਹਨਾਂ ਨੇ ਬਣਾ ਕੇ ਵਿਖਾਏ ਸੀ ਦਿਖਾਵੇ ਕਿ ਅਸੀਂ ਆਹ ਕਰਾਂਗੇ, ਕਿਉਂਕਿ ਇਹਨਾਂ ਨੇ ਕੁਛ ਨਹੀਂ ਕੀਤਾ।
ਨਹੀਂ, ਹੁਣ ਤਾਂ ਪਿੰਡ ਦੇ ਪਿੰਡ ਅੱਧੇ ਤੋਂ ਹੋ ਗਏ, ਅੱਧੇ ਖਾਲੀ ਹੋ ਗਏ। ਜੀ।
ਪੰਜਾਬ ਨੂੰ ਇਹਨਾਂ ਨੇ ਬਰਬਾਦ ਕੀਤਾ। ਪੰਜਾਬ ਦੀ ਕਿਤੇ ਕੋਈ ਡਿਵੈਲਪਮੈਂਟ ਨਹੀਂ, ਪੰਜਾਬ ਦੇ ਵਿੱਚ ਨਸ਼ਿਆਂ ਦੇ ਕਿਤੇ ਕੰਟਰੋਲ ਨਹੀਂ, ਪੰਜਾਬ ਦੇ ਵਿੱਚ ਜਿਹੜੇ ਕਿਤੇ ਕੋਈ ਜਿਹੜਾ ਰੂਲ ਐਂਡ ਰੈਗੂਲੇਸ਼ਨ ਨਹੀਂ, ਕਿਤੇ ਕੋਈ ਕਾਨੂੰਨ ਦਾ ਰਾਜ ਨਹੀਂ। ਪੰਜਾਬ ਇਸ ਵੇਲੇ ਟੋਟਲ ਤੇ ਟੋਟਲ ਜਿਹੜਾ ਅਬੰਡਨ ਜਿਹੜੀ ਸਟੇਟ ਬਣੀ ਪਈ ਹੈ, ਔਰ ਇਸ ਕਰਕੇ ਹੀ ਇਹਨਾਂ ਨੂੰ ਪੰਜਾਬ ਦੇ ਲੋਕ ਜਿਹੜਾ ਇਹਨਾਂ ਨੂੰ ਭਜਾਣਾ ਚਾਹੁੰਦੇ ਨੇ ਔਰ ਪੰਜਾਬ ਦੇ ਵਿੱਚ ਫਿਰ ਕਾਂਗਰਸ ਪਾਰਟੀ ਨੂੰ ਲਿਆਉਣਾ ਚਾਹੁੰਦੇ ਨੇ, ਤਾਂ ਜੋ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਲੋਕਾਂ ਦਾ ਭਲਾ ਕਰ ਸਕਦੀ।
ਲੇਕਿਨ 40,000 ਵੋਟਾਂ ਜੇ ਵੈਸਟ ਦੀ ਗੱਲ ਕਰੀਏ ਨਾ, ਮਰਹੂਮ ਗੋਗੀ ਸਾਹਿਬ ਜੀ ਨੂੰ ਪੈ ਗਈਆਂ ਸੀਗੀਆਂ। ਸੈਕਿੰਡ ਲੀਡ ਤੇ ਆਸ਼ੂ ਜੀ ਸੀਗੇ 32,000 ਕਰੀਬ 600 ਵੋਟਾਂ ਦੇ ਨਾਲ। ਤੇ ਫਿਰ ਇਸ ਟਾਈਮ ਆંકੜਾ ਕਿਵੇਂ ਦੇਖ ਰਹੇ ਹੋ? ਕਿਉਂਕਿ ਕਿਹਾ ਜੋ ਜਾ ਰਿਹਾ ਹੈ ਕਿ ਇਹ ਕਾਂਟੇ ਦੀ ਟੱਕਰ ਵੀ ਇਹ ਦੋ ਤਿੰਨ ਪਾਰਟੀਆਂ ਨਾਲ ਹੋ ਰਹੀ
ਦੇਖੋ ਜੀ, ਉਸ ਵੇਲੇ ਲੋਕ ਜਿਹੜੇ ਹੈਗੇ ਸੀ, ਬਿਲਕੁਲ ਮੈਂ ਅੱਗੇ ਗੱਲ ਕਰ ਰਿਹਾ ਸੀ, ਕਿਉਂਕਿ ਲੋਕਲ ਉਸ ਵੇਲੇ ਟੋਟਲ ਤੇ ਟੋਟਲ ਬਦਲਾਅ ਚਾਹੁੰਦੇ ਸੀ। ਅੱਜ ਲੋਕ ਜਿਸ ਤਰੀਕੇ ਦੇ ਨਾਲ ਉਸ ਵੇਲੇ ਬਦਲਾਅ ਚਾਹੁੰਦੇ ਸੀ, ਕਾਂਗਰਸ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਸੀ, ਬੀਜੇਪੀ ਔਰ ਅਕਾਲੀ ਦਲ ਤੋਂ, ਅੱਜ ਆਮ ਆਦਮੀ ਪਾਰਟੀ ਤੋਂ ਜਿਹੜੀ ਕਮੀ ਉਸ ਵੇਲੇ, ਕਿਉਂਕਿ ਮੈਂ ਜੋ ਅੱਗੇ ਗੱਲ ਕੀਤੀ, ਕਿਉਂਕਿ ਸਾਡਾ ਲੀਡਰ ਉਸ ਵੇਲੇ ਸਹੀ ਮਾਇਨੇ ਦੇ ਵਿੱਚ ਜਿਹੜਾ 5 ਸਾਲ ਉਹ ਰਾਜ ਠੀਕ ਨਹੀਂ ਦੇ ਸਕਿਆ ਔਰ ਉਸ ਕਰਕੇ ਸਾਨੂੰ ਘਾਟਾ ਪਿਆ।
ਕਮੀ ਕਿੱਥੇ ਸੀ ਫਿਰ? ਕਮੀ ਕਿੱਥੇ ਸੀ ਕਾਂਗਰਸ 'ਚ?
ਅੱਜ ਉਹਨਾਂ ਗੱਲਾਂ ਦਾ ਜਦੋਂ ਕੰਪੈਰੀਜ਼ਨ ਕਰਦੀ ਆਮ ਆਦਮੀ ਪਾਰਟੀ ਦਾ ਲੋਕ ਕਰਦੇ ਨੇ ਔਰ ਕਾਂਗਰਸ ਪਾਰਟੀ ਦਾ ਕਰਦੇ ਨੇ, ਉਸ ਵੇਲੇ ਲੋਕ ਇਹ ਚਾਹੁੰਦੇ ਨੇ ਕਿ ਕਾਂਗਰਸ ਤੋਂ ਬਗੈਰ ਪੰਜਾਬ ਦਾ ਨਾ ਕੋਈ ਭਲਾ ਕਰ ਸਕਦਾ, ਨਾ ਕੋਈ ਇੱਥੇ ਜਿਹੜਾ ਕਾਨੂੰਨ ਹੈ, ਜਿਹੜੀ ਲਾਅ ਐਂਡ ਆਰਡਰ ਨੂੰ ਕਾਇਮ ਕਰ ਸਕਦਾ ਹੈ, ਕਿਉਂਕਿ ਰਵਾਇਤੀ ਪਾਰਟੀਆਂ ਜਿਨ੍ਹਾਂ ਲੋਕਾਂ ਨੇ ਪੁਰਾਣੇ ਸਮੇਂ ਦੇ ਵਿੱਚ ਰਾਜ ਕੀਤਾ, ਉਹਨਾਂ ਪਾਰਟੀਆਂ ਦੇ ਕੋਲ ਹੀ ਗਰੀਬਾਂ ਦਾ ਵੀ ਭਲਾ ਹੋ ਸਕਦਾ ਹੈ, ਆਮ ਨਾਗਰਿਕ ਦਾ ਵੀ ਭਲਾ ਹੋ ਸਕਦਾ ਹੈ ਔਰ ਇੰਡਸਟਰੀ ਦਾ ਵੀ ਭਲਾ ਹੋ ਸਕਦਾ ਔਰ ਪੰਜਾਬ ਨੂੰ ਫਿਰ ਜਿਹੜੀ ਚੜ੍ਹਦੀ ਕਲਾ ਦੇ ਵਿੱਚ ਲਿਜਾ।
ਜੀਵਨ ਗੁਪਤਾ ਜੀ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਪਾਰਟੀ ਦੇ ਵਿੱਚ, ludhiana ਹਲਕੇ ਵੈਸਟ ਦੇ ਵਿੱਚ, ਚਾਹੇ ludhiana ਦੇ ਡਿਵੈਲਪਮੈਂਟ ਦੇ ਵਿੱਚ, ਤੇ ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਬੀਜੇਪੀ ਠੀਕ ਹੈ ਕਿ ਜੀਵਨ ਗੁਪਤਾ ਜੀ ਚੰਗੇ ਬੰਦੇ ਹਨ, ਪਰ ਜੋ ਮੈਂ ਮਹਿਸੂਸ ਕਰਨਾ, ਕਿਉਂਕਿ ਬੀਜੇਪੀ ਨੂੰ ਪੰਜਾਬ ਦੇ ਲੋਕ ਮੂੰਹ ਲਾਉਣ ਨੂੰ ਤਿਆਰ ਨਹੀਂ ਔਰ ਇਸ ਕਰਕੇ
ਨਹੀਂ, ਲੇਕਿਨ ਪ੍ਰੋਪਰ ਹਵਾ ਹੈ ਸਰ। ਬਿਕਰਮ ਸਿੱਧੂ ਜੀ ਨੂੰ ਕਰੀਬ 29,900 ਦੇ ਵੋਟਾਂ ਪਈਆਂ ਸੀਗੀਆਂ, ਉਹ ਤਾਂ ਹੀ ਪਈਆਂ ਸੈਕਿੰਡ ਥਰਡ ਲੀਡ 'ਚ।
ਪੁਰਾਣੇ ਸਮੇਂ ਦੇ ਵਿੱਚ ਪਈਆਂ ਨੇ, ਪਰ ਜੋ ਹੁਣ ਲੋਕਾਂ ਨੇ ਜਿਸ ਤਰੀਕੇ ਦਾ, ਹਾਂ ਮੈਂ ਉਹੀ ਗੱਲ ਕਰ ਰਿਹਾ, ਕਿਉਂਕਿ ਸਮਾਂ ਹੋ ਗਿਆ, ਹੁਣ ਸਮਾਂ ਟਾਈਮ ਟੂ ਟਾਈਮ ਤਬਦੀਲ ਹੁੰਦਾ ਰਹਿੰਦਾ ਔਰ ਇਸ ਵੇਲੇ ਲੋਕ ਜਿਹੜੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਉਹਨਾਂ ਤੋਂ ਕਿਨਾਰਾ ਕਰਨਾ ਚਾਹੁੰਦੇ ਨੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ।
ਪੁਰਾਣੀ ਨਹੀਂ ਸਰ, ਇਹ ਲਾਸਟ ਇਲੈਕਸ਼ਨ ਦੇ ਵਿੱਚ। ਆਸ਼ੂ ਜੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਐਕਸ ਐਮਐਲਏ ਰਹਿ ਚੁੱਕੇ ਨੇ, ਫੇਰ ਚੋਣ ਅਖਾੜੇ ਦੇ ਵਿੱਚ ਨੇ, ਕਿਤੇ ਨਾ ਕਿਤੇ ਉਹਨਾਂ ਦੇ ਪਰਚੇ ਦੀ ਗੱਲ ਵੀ ਹਲੇ ਵੀ ਸਾਹਮਣੇ ਆ ਰਹੀ ਹੈ, ਡਿਫੇਮਿੰਗ ਦੀ ਹੈ ਜਾਂ ਸਿਆਸਤ ਹੈ, ਕੀ ਹੈ, ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਅਸ਼ੂ ਜੀ ਚਾਹੇ ਇੱਥੇ ਕਾਰਪੋਰੇਟਰ ਰਹੇ ਨੇ, ਉਹਨਾਂ ਨੇ ਕਾਰਪੋਰੇਸ਼ਨ ਦੇ ਐਮਸੀ ਰਹੇ ਨੇ ਔਰ ਚਾਹੇ ਉਹ ਐਮਐਲਏ ਰਹੇ ਨੇ ਤੇ ਚਾਹੇ ਪੰਜਾਬ ਦੇ ਮਿਨਿਸਟਰ ਰਹੇ ਨੇ, ਉਹਨਾਂ ਨੇ ਤਿੰਨਾਂ ਜਗ੍ਹਾ ਤੇ ਜੋ ਲੁਧਿਆਣੇ ਦੇ ਵਾਸਤੇ ਔਰ ਖਾਸ ਤੌਰ ਤੇ ਇਸ ਇਲਾਕੇ ਦੇ ਵਾਸਤੇ, ਤੇ ਜੇ ਪੰਜਾਬ ਦੇ ਵਿੱਚ ਉਹਨਾਂ ਨੂੰ ਵਜ਼ੀਰ ਬਣਨ ਦਾ ਮੌਕਾ ਮਿਲਿਆ ਤੇ ਪੰਜਾਬ ਦੀ ਵੀ ਉਹਨਾਂ ਨੇ ਸੇਵਾ ਕੀਤੀ ਹੈ ਔਰ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਜੋ ਪਿਆਰ ਹੈ ਔਰ ਜਿਸ ਤਰੀਕੇ ਦੇ ਨਾਲ ਸਾਰੇ ਪੰਜਾਬ ਤੋਂ ਲੋਕ ਆ ਕੇ ਜਿਹੜੀ ਮਦਦ ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਤਸ਼ਾਹ ਹੈ।
ਦੂਜੇ ਪਾਸੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਲਈ ਕੋਈ ਟਿੱਪਣੀ, ਕੋਈ ਗੱਲ, ਕੋਈ ਸੁਝਾਅ, ਕੁਝ ਕਹਿਣਾ ਚਾਹੋਗੇ?
ਸਾਡੇ ਪਾਰਲੀਮੈਂਟ ਦੇ ਮੈਂਬਰ ਉਹ ਵੀ ਸਾਡੇ ਅੱਜ ਕੌਣ, ਸੰਜੀਵ ਅਰੋੜਾ ਜੀ ਨਹੀਂ, ਸੰਜੀਵ ਅਰੋੜਾ ਜੀ ਕਿਉਂਕਿ ਉਹ ਤਾਂ ਦਿੱਲੀ ਦੇ ਰਹਿਣ ਵਾਲੇ ਨੇ, ਉਹ ਤਾਂ ਮਜਬੂਰੀ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਕਿਉਂਕਿ ਕੇਜਰੀਵਾਲ ਜੀ ਚਾਹੁੰਦੇ ਨੇ ਕਿ ਉਹਨਾਂ ਦੀ ਸੀਟ ਖਾਲੀ ਹੋ ਜਾਏ ਤੇ ਉਹ ਇਨਡਾਇਰੈਕਟ ਜਿਹੜੇ ਪੰਜਾਬ ਤੋਂ ਆਪਣਾ ਜਿਹੜਾ ਰਾਜ ਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੇ ਨੇ, ਉਹ ਪੰਜਾਬ ਦੇ ਦਖਲਅੰਦਾਜ਼ੀ ਦੇਣਾ ਚਾਹੁੰਦੇ ਨੇ ਔਰ ਇਹ ਲੁਧਿਆਣੇ ਦੇ ਲੋਕ ਜਿਹੜੀ ਇਸ ਗੱਲ ਨੂੰ ਬਿਲਕੁਲ ਪਸੰਦ ਨਹੀਂ ਕਰਨਗੇ।
ਸੰਜੀਵ ਅਰੋੜਾ। ਜੀ, ਸੋ ਹੁਣ ਤਿਆਰ ਬਰ ਤਿਆਰ ਤਾਂ ਤੁਸੀਂ ਵੀ ਬੈਠੇ ਹੋ, ਪਾਰਟੀਆਂ ਵੀ ਬੈਠੀਆਂ ਨੇ, ਕੀ ਫਤਵਾ ਜਾਰੀ ਕਰੋਗੇ ਉਹ ਦੇਖਣ ਲਈ ਅਸੀਂ ਵੀ ਤਿਆਰ ਬੈਠੇ ਹਾਂ। ਤੇ ਤੁਹਾਡਾ ਜੇ ਕੁਝ ਕਹਿਣਾ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰ ਸਕਦੇ ਹੋ ਤੇ ਦੇਖਦੇ ਰਹੋ Headlines24.